ਪੰਜਾਬ ਭਰ ਤੋਂ ਲਗਾਤਾਰ ਇਨਕਾਊਂਟਰ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਫਿਰੋਜ਼ਪੁਰ ਦੇ ਵਿੱਚ ਇਨਕਾਊਂਟਰ ਹੋਇਆ। ਨਸ਼ਾ ਤਸਕਰ ਬਲਜਿੰਦਰ ਸਿੰਘ, ਜੋ ਕਿ ਨਸ਼ੇ ਦੀ ਵੱਡੀ ਖੇਪ ਲੈ ਕੇ ਜਾ ਰਿਹਾ ਸੀ, ਸੀਆਈਏ ਸਟਾਫ ਦੀ ਟੀਮ ਨੇ ਉਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਗੱਡੀ ਭਜਾ ਲਈ ਤੇ ਦਾਣਾ ਮੰਡੀ ਫਿਰੋਜ਼ਪੁਰ ਕੈਂਟ ਦੇ ਵਿੱਚ ਚਲਾ ਗਿਆ। ਉਥੇ ਪੁਲਿਸ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਤੇ ਉਸਨੇ ਫਾਇਰਿੰਗ ਕਰ ਦਿੱਤੀ ਹੈ ਤੇ ਫਿਰ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਹੈ। ਇਸ ਦੌਰਾਨ ਨਸ਼ਾ ਤਸਕਰ ਬਲਜਿੰਦਰ ਸਿੰਘ ਜ਼ਖਮੀ ਹੋਇਆ ਹੈ। ਪੁਲਿਸ ਦੇ ਵੱਲੋਂ ਉਸ ਨੂੰ ਕਾਬੂ ਕੀਤਾ ਗਿਆ ਹੈ ਤੇ ਉਸ ਦੀ ਗੱਡੀ ਦੇ ਵਿੱਚੋਂ 2 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦੀ ਕੀਮਤ 10 ਕਰੋੜ ਦੱਸੀ ਜਾ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਦੇ ਵੱਲੋਂ ਕਿਹੜੇ ਵੱਡੇ ਖੁਲਾਸੇ ਕੀਤੇ ਗਏ ਨੇ, ਆਓ ਸੁਣਦੇ ਹਾਂ।
ਸੀਬੀਆਈ ਸਰ।
ਇੱਕ ਮਿੰਟ ਜੀ।
ਅੱਜ ਸਾਡੇ ਇੰਚਾਰਜ ਸੀਆਈਏ ਵੱਲੋਂ ਤੇ ਤੁਸੀਂ ਵੀ ਇੱਥੇ ਸੀ, ਸਾਡੇ ਡੀਐਸਪੀ ਸਾਹਿਬ ਸੁਖਵਿੰਦਰ, ਇਹਨਾਂ ਵੱਲੋਂ ਨਾਕਾ ਲਾਇਆ ਹੋਇਆ ਸੀ, ਸਪੈਸ਼ਲ ਚੈਕਿੰਗ ਚੱਲ ਰਹੀ ਸੀ ਤੇ ਉਹਦੇ 'ਚ ਇੱਥੇ ਇਹ ਇੱਕ ਸਿਆਜ਼ ਕਾਰ ਜਿਹੜੀ ਆ ਤੁਸੀਂ ਕਾਰ ਦੇਖਦੇ ਆ, ਇਹ ਕਾਰ ਉਹਨਾਂ ਨੇ ਨਾਕਾ ਤੋੜਦੇ ਹੋਏ ਉੱਥੋਂ ਦੌੜਾ ਲਈ ਜਦੋਂ ਇਹਨਾਂ ਨੇ ਇਸ਼ਾਰਾ ਕਰਕੇ ਰੋਕਣ ਨੂੰ ਕਿਹਾ। ਇਹਨਾਂ ਨੇ ਫੋਲੋ ਕੀਤਾ, ਬਹੁਤ ਤੇਜ਼ ਰਫ਼ਤਾਰ ਆਉਂਦਾ, ਮਤਲਬ ਡੇਂਜਰਸਲੀ ਚਲਾਉਂਦਾ, ਇੱਥੇ ਇੱਧਰ ਵੜ ਗਿਆ। ਇੱਥੇ ਇੰਟਰਸੈਪਟ ਜਦੋਂ ਕੀਤਾ ਇਹਨਾਂ ਨੇ ਤੇ ਉਹ ਬਾਹਰ ਨਿਕਲਦੇ ਸਾਰ ਹੀ ਉਹਨੇ ਫਾਇਰਿੰਗ ਕੀਤੀ ਪੁਲਿਸ ਤੇ, ਜੋ ਕਿ ਮਤਲਬ ਬਚਤ ਰਹਿ ਗਈ, ਸਾਡੇ ਕਿਸੇ ਮੁਲਾਜ਼ਮ ਦੇ ਨਹੀਂ ਵੱਜੀ, ਗੱਡੀ ਦੇ ਵੱਜੀ ਉਹ, ਤੇ ਉਹ ਜਵਾਬੀ ਫਾਇਰ 'ਚ ਉਹ ਜ਼ਖਮੀ ਹੋ ਗਿਆ ਤੇ ਉਹਨੂੰ ਹਸਪੀਟਲ ਦਾਖਲ ਕਰਾਇਆ। ਤੇ ਇਸੇ ਦੌਰਾਨ ਜਿਹੜੇ ਇਹਦੇ ਕੋਲ ਬਾਹਰ ਡਿੱਗੀ, ਇਹਦੇ ਕੋਲ ਹੈਰੋਇਨ ਮਿਲੀ ਤੇ ਉਹ ਇਹਨਾਂ ਨੇ ਸਾਰੀ ਚੈੱਕ ਕੀਤੀ, 2 ਕਿਲੋ 114 ਗ੍ਰਾਮ ਹੈਰੋਇਨ ਹੈ ਜਿਹੜੀ ਰਿਕਵਰ ਹੋਈ ਹੈ ਇਸ ਤੋਂ। ਤੇ ਇਹ ਇਹਨਾਂ ਨੇ ਉਸ ਦਾ ਰਿਕਾਰਡ ਚੈੱਕ ਕੀਤਾ ਜੀ,
ਰਿਕਾਰਡ ਚੈੱਕ ਕੀਤਾ।
ਉਹ ਰਿਕਾਰਡ ਚੈੱਕ ਕੀਤਾ ਇਹਨਾਂ ਨੇ, ਉਸ ਤੋਂ ਪਹਿਲਾਂ ਵੀ ਪਰਚੇ ਦਰਜ ਹੈ ਐਨਡੀਪੀਐਸ ਦੇ।
ਸਰ, ਕੌਣ ਸੀਗਾ, ਪਤਾ ਲੱਗਿਆ ਜੀ ਕਿੱਥੇ ਦਾ ਸੀਗਾ ਜੀ?
ਕਿੱਥੋਂ ਦਾ ਨਸ਼ਾ ਤਸਕਰ ਹੈ, ਕੌਣ?
ਇਹ ਬਲਜਿੰਦਰ ਸਿੰਘ ਹੈ ਜੀ, ਏਲੀਅਸ ਲਾਡੀ, ਸਨ of Joginder Singh, ਚੱਕੀ ਵਾਲੀ ਗਲੀ ਧਰਮਕੋਟ ਦਾ ਹੈ, ਕੋਟੀ ਸਿੰਘਾਂ ਤੋਂ।
ਸਰ, ਪਤਾ ਲੱਗਿਆ ਕੁਛ ਕਿੱਥੇ ਨੇ ਦੇਣੀ ਸੀ, ਕੀ ਕਰਨਾ ਸੀ ਸਰ?
ਇਹ ਤਾਂ ਹਜੇ ਪੁੱਛਗਿੱਛ ਕਰਾਂਗੇ ਜੀ।
ਸਰ, ਇੱਕੋ ਸੀ ਬਦਮਾਸ਼ੀ ਗੱਡੀ 'ਚ?
ਹਾਂ, ਇੱਕੋ ਹੀ ਸੀ ਜੀ ਹਜੇ ਤੱਕ। ਜੇ ਹੁਣ ਪਿੱਛੇ ਕੋਈ ਲਾਹ ਲੂ ਆਇਆ ਹੋਵੇ ਤਾਂ ਕਹਿ ਨਹੀਂ ਸਕਦੇ, ਬਟ ਜਿਵੇਂ ਇਹਨਾਂ ਨੂੰ ਫੋਲੋ ਕੀਤਾ ਤੇ ਗੱਡੀ ਦੇ ਸ਼ੀਸ਼ੇ ਵੀ ਉਹ ਕਾਲੇ ਕਰੀ ਬੈਠਾ, ਉਹ ਕੋਈ ਫਿਲਮ ਫੁਲਮ ਜੀ ਲਈ ਹੈ ਤੇ ਉਦੋਂ ਤਾਂ ਇੱਕ ਹੀ ਨਿਕਲਿਆ ਇੱਥੇ।
ਸਰ, ਨਸ਼ਾ ਤਸਕਰੀ ਕਹਿ ਸਕਦੇ ਇਹਨੂੰ?
ਸਰ, ਕੀ ਇਹ
ਹਾਂ, ਨਸ਼ਾ ਤਸਕਰ ਹੈ ਜੀ ਉਹ ਤਾਂ। ਉਹਦੇ ਕੋਲੋਂ ਇੰਨੀ ਭਾਰੀ ਮਾਤਰਾ 'ਚ ਹੈਰੋਇਨ ਬਰਾਮਦ ਹੋਈ ਹੈ। 2
ਸਰ, ਖਾਸ ਸੂਚਨਾ ਦੇ ਆਧਾਰ ਤੇ ਜਿਹੜਾ ਨਾਕਾਬੰਦੀ ਕੀਤੀ ਹੋਈ ਸੀ, ਰੂਟੀਨ ਚੈਕਿੰਗ ਸੀ, ਕੀ ਸੀ?
ਇਹ ਨਾਕਾਬੰਦੀ ਸਾਡੀ ਕੀਤੀ ਹੋਈ ਸੀਗੀ ਜੀ ਇਹਨਾਂ। ਹਾਂਜੀ ਹਾਂਜੀ ਹਾਂਜੀ, ਸ਼ੱਕੀ ਪਰਸਨ ਚੈਕਿੰਗ ਕਰ ਰਹੇ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਜੀ ਇਸ ਨਸ਼ਾ ਤਸਕਰ ਨੂੰ?
ਉਹ ਹਜੇ ਪਤਾ ਨਹੀਂ, ਇਹਨਾਂ ਨੇ ਅੱਗੇ ਫਾਇਰ ਕੀਤੇ ਆ, ਉਹ ਪਰ ਉਹਨੂੰ ਹਸਪੀਟਲ 'ਚ ਹੈ, ਇਲਾਜ ਹੋ ਰਿਹਾ।
ਉਹਨੇ ਕੋ ਸਰ ਕਿੰਨੇ ਕੁ ਫਾਇਰ ਕੀਤੇ ਆ ਜੀ? ਦੋਨੋਂ ਪਾਸੋਂ ਕਿੰਨੇ ਫਾਇਰ ਸੀ?
ਉਹਨਾਂ ਨੇ ਤਿੰਨ ਫਾਇਰ ਕੀਤੇ ਇਹਨਾਂ ਦੇ ਦੱਸਣ ਮੁਤਾਬਕ ਹਜੇ, ਜਿਹੜੇ ਤਿੰਨ ਫਾਇਰ ਕੀਤੇ ਪੁਲਿਸ ਵਾਲੇ।
ਠੀਕ ਹੈ।